ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ OBC ਸੈੱਲ ਦੇ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੱਲੋਂ ਇੱਕ ਮੈਮੋਰੰਡਮ ਜਿਹੜਾ ਕੀ ਸੰਸਦ ਗੁਰਜੀਤ ਸਿੰਘ ਔਜਲਾ ਨੂੰ ਦਿੱਤਾ ਗਿਆ ਗੱਲਬਾਤ ਕਰਨ ਲਈ ਹੈ ਇਸ ਮੈਮੋਰੰਡਮ ਵਿੱਚ ਕੀ ਜਿਹੜੀ ਕਿ ਮੰਗਾਂ ਕੀਤੀਆਂ ਗਈਆਂ ਨੇ ਸਰ ਕੀ ਮੰਗਾਂ ਆਏ ਨੇ ਇਸ ਮੈਮੋਰੰਡਮ ਵਿੱਚ ਇਹਦੇ ਚ ਅ ਤਖਸ਼ਰੀ ਹੂਰ ਸਾਹਿਬ ਨੂੰ ਜਿਹੜੀ ਟ੍ਰੇਨ ਜਾਂਦੀ ਹੈ ਨਾ ਅਮਰਸਰ ਤੋਂ ਇੱਕ ਤੋਂ ਉਹਨਾਂ ਦੀ ਕੋਈ ਖਸਤਾ ਹਾਲਤ ਹੈ ਉਹਦੇ ਬਾਰੇ ਇਹਨਾਂ ਨੇ ਗੱਲ ਕੀਤੀ ਔਰ ਇੱਕ ਨਵੀਂ ਹਾਈ ਟੈਕ ਟ੍ਰੇਨ ਜਿਹੜੀ ਹੈ ਉਸ ਤਰੀਕੇ ਦੀ ਟ੍ਰੇਨ ਬੰਦੇ ਭਾਰਤ ਦੇ ਵਰਗੋਂ ਟ੍ਰੇਨ ਜਿਹੜੀ ਆ ਉੱਥੇ ਚਲਾਈ ਜਾਵੇ ਉਹ ਇਹਨਾਂ ਨੇ ਗੱਲ ਕੀਤੀ ਕਿ ਦੋਵਾਂ ਤਖਤਾਂ ਨੂੰ ਜੋੜਿਆ ਜਾਵੇ ਸੋ ਇਹਦੀ ਇਹਨਾਂ ਦੀ ਮੰਗ ਜਿਹੜੀ ਹੈ ਇਹ ਆਲਰੇਡੀ ਕਿਉਂਕਿ ਧਿਆਨ ਚ ਹੈ ਮੈਂ ਰੇਲਵੇ ਮਿਨਿਸਟਰ ਨਾਲ ਮਿਲ ਕੇ ਜਿਹੜਾ ਹਜੂਰ ਸਾਹਿਬ ਦੀ ਟ੍ਰੇਨ ਦਾ ਟਿਕ ਟਾਈਮ ਟੇਬਲ ਹੈ ਜਿਸ ਦਾ ਸਫਾਈ ਦੀ ਸਮੱਸਿਆ ਹੈ ਜਾਂ ਰੈਕ ਮੜੇ ਨੇ ਉਹਦੀ ਆਲਰੇਡੀ ਪਿਛਲੇ ਸੈਸ਼ਨ ਦੇ ਵਿੱਚ ਮੈਂ ਅਸ਼ਨੀ ਵੈਸ਼ਨਵ ਜੀ ਨੂੰ ਮਿਲ ਕੇ ਤੇ ਉਹ ਨੋਟ ਕਰਾਏ ਜਿਹੜੀ ਨਵੀਂ ਟ੍ਰੇਨ ਦਾ ਉਹ ਵੀ ਇਹਨਾਂ ਦਾ ਜਿਹੜਾ ਇਹਨਾਂ ਦੇ ਨਾਲ ਸਿੱਖ ਸੰਗਤਾਂ ਦੀ ਮੰਗ ਹੈ ਸੋ ਉਹਨੂੰ ਉਹਨਾਂ ਦੇ ਨਾਲ ਅਸੀਂ ਸਾਰਿਆਂ ਦੀ ਮੰਗ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚਾਵਾਂਗੇ ਔਰ ਜਿਹੜੀ ਫਲਾਈਟ ਹਜੂਰ ਸਾਹਿਬ ਦੀ ਹੈ ਉਹ ਵੀ ਮੀਟਿੰਗ ਹੋ ਚੁੱਕੀ ਹੈ ਔਰ ਉਹ ਵੀ ਇਹਨਾਂ ਦੀ ਮੰਗ ਹੈ ਕਿ ਜਲਦੀ ਸ਼ੁਰੂ ਕੀਤੀ ਜਾਵੇ ਉੱਥੇ ਵੀ ਤੁਹਾਨੂੰ ਦਿੱਤੀ ਜਾਊਗੀ ਤੇ ਜਿਹੜੇ ਪੰਜ ਪਿਆਰੇ ਬਾਬਾ ਸਾਹਿਬ ਸਿੰਘ ਜੀ ਦੇ ਉਹਨਾਂ ਦੇ ਨਾਂ ਦੇ ਉੱਤੇ ਇਹਨਾਂ ਨੇ ਕੁਝ ਡਿਮਾਂਡ ਕੀਤੀ ਕੇ ਸਕੂਲ ਜਾਂ ਕਾਲਜ ਦਾ ਨਾਂ ਰੱਖਿਆ ਜਾਵੇ ਉਹ ਅਸੀਂ ਸਰਕਾਰ ਨੂੰ ਲਿਖ ਕੇ ਭੇਜਾਂਗੇ ਉਹ ਰਾਜ ਸਰਕਾਰ ਦਾ ਕੰਮ ਹੈ ਮੈਨਾਂ ਉਹਨਾਂ ਨੂੰ ਲਿਖ ਕੇ ਭੇਜਾਂਗਾ ਸੋ ਅਸੀਂ ਇਹਨਾਂ ਦੀ ਜੋ ਵੀ ਡਿਮਾਂਡਸ ਨੇ ਉਹਨਾਂ ਦੇ ਵਰਕਆਊਟ ਕਰਕੇ ਇਹਨੂੰ ਜਲਦੀ ਹੱਲ ਕਰਾਉਂਦੀ ਕਿ ਕਿੰਨੇ ਕੁ ਸਮਾਂ ਸਰ ਲੱਗ ਜਾਏਗਾ ਕਿਉਂਕਿ ਬਹੁਤ ਵੱਡੀ ਗਿੰਦੇ ਵਿੱਚ ਸੰਗਤਾਂ ਜਾਂਦੀਆਂ ਨੇ ਸਮਾਂ ਦੇਖੋ ਇਹ ਇਹ ਹੁਣ ਕੇਂਦਰ ਸਰਕਾਰ ਤੇ ਡਿਪੈਂਡ ਹੈ ਸਾਡਾ ਕੰਮ ਉਹ ਅਸੀਂ ਇਹ ਰੂਟੀਨ ਵਰਗਾ ਸਾਡਾ ਅਸੀਂ ਕਰਦੇ ਰਹਿੰਨੇ ਪਰ ਹੁਣ ਉਹ ਕਦੋਂ ਇਹਦੀ ਤਵੱਜੂ ਦਿੰਦੇ ਮੈਨੂੰ ਤਾਂ ਉਹਨਾਂ ਨੇ ਬਹੁਤ ਯਕੀਨ ਦਿਵਾਇਆ ਸੀ ਬਹੁਤ ਜਲਦੀ ਅਸੀਂ ਕਰਾਂਗੇ ਤੇ ਨਵੀਂ ਟ੍ਰੇਨ ਵਾਲੀ ਮੰਗ ਜਿਹੜੀ ਆ ਉਹ ਅਸੀਂ ਹੁਣ ਅੱਗੇ ਪਾਰਲੀਮੈਂਟ ਸ਼ੁਰੂ ਹੁੰਦਾ ਫਿਰ ਉਹਦੇ ਅੱਛੀ ਗੱਲ ਸੰਤਾਈ ਰਾਹ ਆਸਾਨ ਹੋਣ ਜਾ ਰਿਹਾ ਅਗਲੇ ਸਮੇਂ ਅੰਦਰ ਜਲਦੀ ਕੋਸ਼ਿਸ਼ ਕਰਾਂਗੇ ਕਿ ਜਿੰਨੀ ਛੇਤੀ ਹੋ ਸਕੇ ਸੰਤਾ ਨੂੰ ਰਾਹਤ ਮਿਲੇ ਜਾਨ ਵਾਲੇ ਸੁਖੀ ਜਾਨ ਵਧੀਆ ਤਰੀਕੇ ਨਾਲ ਜਾਣ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਭਾਏ ਬਾਈ ਰੋਡ ਹੋਵੇ ਚਾਹੇ ਬਾਈ ਟ੍ਰੇਨ ਹੋਵੇ ਚਾਹੇ ਬਾਈ 에ਅਰ ਹੋਵੇ ਸਾਡੀ ਕੋਸ਼ਿਸ਼ ਹੈ ਕਨੈਕਟੀਵਿਟੀ ਠੀਕ ਕਰਕੇ ਦੇਣ ਦੀ ਉਹ ਤਾਂ ਸਭ ਲਗਾਤਾਰ ਹੀ ਆਪ ਦੀ ਸਰਕਾਰ ਨੂੰ ਲੱਗਦਾ ਆਪਣੇ ਮੰਤਰੀ ਮੰਡਲਾਂ ਦੇ ਰਿਆ ਵਿਸਤਾਰ ਦੁਬਾਰਾ ਦੁਬਾਰਾ ਕੀਤਾ ਜਾ ਰਿਹਾ ਲੱਗਦਾ ਫੇਲਿਅਰ ਨਜ਼ਰ ਆ ਰਿਹਾ ਕਿਉਂਕਿ ਲਗਾਤਾਰ ਦੇਖਿਆ ਜਾਂਦਾ ਹੈ ਮੰਤਰੀਆਂ ਨੂੰ ਲੰਮਾ ਸਮਾਂ ਕੰਮ ਕਰਨ ਨੂੰ ਤਿਆਰ ਕਮਜ਼ੋਰ ਸਰਕਾਰ ਹੈ ਸਰਕਾਰ ਬੁਰੀ ਤਰ੍ਹਾਂ ਫੇਰ ਹੋ ਚੁੱਕੀ ਹੈ ਉਹ ਹੁਣ ਕਦੀ ਦੇ ਅਫਸਰ ਬਦਲਦੇ ਨੇ ਮਤਲਬ ਇੰਨੀ ਜਲਦੀ ਕਦੀ ਅਫਸਰਾਂ ਦੀਆਂ ਬਦਲੀਆਂ ਨਹੀਂ ਹੋਈਆਂ ਤੁਸੀਂ ਵੇਖਿਆ ਹੋਊਗਾ ਵੱਡਾ ਮਤਲਬ ਫੇਰ ਬਦਲ ਕਦੀ ਪੁਲਿਸ ਪ੍ਰਸ਼ਾਸਨ ਜਾਂ ਕਦੀ ਐਡਮਿਨਿਸਟ੍ਰੇਟਰ ਦੇ ਵਿੱਚ ਕੀਤਾ ਜਾਂਦਾ ਪਰ ਹੇਟ ਲੇ ਪਧਰਤੀ ਨਾਲ ਦੀ ਸੁਵਿਧਾਵਾਂ ਉੱਥੇ ਤੱਕ ਪਹੁੰਚ ਰਹੀਆਂ ਨੇ ਕਰਪਸ਼ਨ ਦੀ ਵੀ ਬਹੁਤ ਵੱਡੇ ਲੈਵਲ ਤੇ ਹੇਠਾਂ ਫੈਲ ਚੁੱਕੀ ਹੈ ਔਰ ਇਹ ਚੀਜ਼ ਨੂੰ ਸ਼ਾਇਦ ਉਹਨਾਂ ਨੂੰ ਉਹਨੇ ਕੋਈ ਵੀ ਬੰਨਾ ਮਿਲਗਣਾ ਸ਼ਾਇਦ ਮੰਤਰੀ ਬਦਲ ਕੇ ਵੇਖ ਲੋ ਬਦਲਿਆ ਕੁਝ ਨਹੀਂ ਹੋਣਾ ਮਨਛਾ ਹੋਣੀ ਚਾਹੀਦੀ ਹੈ ਜਿਹੜਾ ਸਰਕਾਰ ਚਲਾਉਣ ਦੀ ਮੁੱਖ ਮੰਤਰੀ ਦੀ ਮੱਚਾ ਹੋਣੀ ਚਾਹੀਦੀ ਆ ਉਹ ਸ਼ਕਤੀ ਦੇ ਨਾਲ ਕਾਨੂੰਨ ਨੂੰ ਲਾਗੂ ਕਰੇ ਲਾਅ ਨਾਟ ਦੀ ਸਥਿਤੀ ਇਸ ਵੇਲੇ ਬਹੁਤ ਮਾੜੀ ਹੈ ਜਿਹਨੂੰ ਉਹ ਮੁੱਖ ਮੰਤਰੀ ਜਿਹੜੀ ਕੋਈ ਹੋਮ ਮਿਨਿਸਟਰ ਵੀ ਹੈ ਉਹਦੇ ਕੋਲ ਕੋ ਪਾਵਰ ਹੈਗੀ ਹੈ ਮੰਤਰੀ ਦੀ ਤੇ ਚਲੋ ਛੱਡਿਓ ਉਹਦੇ ਤੇ ਕੋਈ ਮਹਿਕਮਾ ਘੱਟ ਚੱਲਦਾ ਉਹ ਵੱਧ ਚੱਲ ਉਦੇ ਤੇ ਬਹੁਤ ਮਾੜੀ ਹਾਲਤ ਹੈ ਉਦੇ ਤੇ ਮੁੱਖ ਮੰਤਰੀ ਸਾਹਿਬ ਦੇ ਕੋਲ ਇਹਨਾਂ ਨੂੰ ਤੇ ਕੋਈ ਵਰਕ ਹੀ ਨਹੀਂ ਹੋ ਰਿਹਾ ਉਦੇ ਤੇ ਲਵਿੰਦੀਪ ਸਿੰਘ ਬਿੱਟੂ ਕਹਿੰਦਾ ਕਿ ਮੈਂ ਭਾਵੇਂ ਜੀਪੀ ਦਾ ਹੋਵਾਂ ਚਾਹੇ ਕਾਂਗਰਸ ਦਾ ਹੋਵਾਂ ਸਰਨੇ ਕੇ ਸਭ ਤੋਂ ਪਹਿਲਾਂ ਮੈਂ ਪੰਜਾਬੀ ਆਂ ਪੰਜਾਬੀਆਂ ਦੀ ਗੱਲ ਕਰਾਂਗਾ ਹਮੇਸ਼ਾ ਪੰਜਾਬੀਆਂ ਦੇ ਨਾਲ ਹੀ ਰਹਾਂਗਾ ਕਿਸ ਤਰ੍ਹਾਂ ਦੇਖਦੇ ਹੋ ਲੱਗਦਾ ਹੈ ਕਿ ਬਿਆਨ ਜਿਹੜੇ ਅਦਾਂ ਲਗਾਤਾਰ ਇਹਨਾਂ ਵੱਲੋਂ بڑے ਹਾਸੋਹੀਨੇ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ ਦੇਖੋ ਮੈਂ ਇੱਕ ਗੱਲ ਕਰੂੰਗਾ ਵੀ ਜਿਨne ਪੰਜਾਬ ਦੀ ਗੱਲ ਕਰਨੀ ਉਹਨੂੰ ਪੰਜਾਬੀਆਂ ਨੇ ਪਛਾਣ ਵੀ ਲੈਣਾ ਕਿੰਨੀ ਕ ਕੀਤੀ ਹੈ ਤੇ ਕਿੰਨਾ ਕ ਕੰਮ ਕੀਤਾ ਹੈ ਇਹ ਮੇਰਾ ਖਿਆਲ ਆ ਪਾ ਪੰਜਾਬੀਆਂ ਦੀ ਛੱਡ ਦੀਏ ਕ ਕੰਮ ਦੇਖਣੇ ਚਾਹੀਦੇ ਨੇ ਬਿਆਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਲੇਕਿਨ ਕਿਸਾਨਾ ਰੋਜ਼ ਕਮਰਾ ਜੇ ਲੈਣ ਦੀ ਬਿਆਨ ਤੇ ਕੋਈ ਜਿਹੜਾ ਮਰਜ਼ੀ ਦੇਈ ਜੋ ਬਟ ਇਹਦੇ ਚ ਨਿਕਲਣਾ ਕੀ ਹੈ ਲੋਕਾਂ ਨੂੰ ਚਾਹੀਦਾ ਕੰਮ ਧਰਾਤਲ ਤੇ ਦੇਖਣਾ ਚਾਹੀਦਾ ਜਿਵੇਂ ਉਹਦੇ ਬਿੱਟੂ ਸਾਹਿਬ ਮੰਤਰੀ ਬਣੇ ਇੱਕ ਕੰਮ ਦੱਸ ਦੇਣ ਜੋ ਕੋਈ ਧਰਾਤਲ ਤੇ ਆਉਂਦਾ ਤੇ ਫਿਰ ਉਹ ਉਹਦਾ ਲੋਕਾਂ ਨੂੰ ਪਤਾ ਲੱਗ ਜੇ ਕਿ ਪੰਜਾਬ ਦੇ ਅੰਦਰ ਕੀ ਹੋਇਆ ਲੇਕਿਨ ਕਿਸਾਨਾ ਉਹ ਤਾਂ ਜਿਸਤਾ ਹੀ ਬਿੱਲੀ ਕੂਚ ਕੀਤਾ ਗਿਆ ਸੀ ਬਾਹਰਿਆਣਾ ਬਾਰਡਰ ਤੇ ਜਿਸ ਤਰ੍ਹਾਂ ਦੇ ਹਾਲਾਤ ਹੋਣੇ ਹੋਣ ਗੁੱਡਾ ਸਰਕਾਰ ਨੇ ਕਹਿੰਦਾ ਕਿ ਜੇਕਰ ਅਸੀਂ ਆਨੇ ਸੱਤਾ ਦੇ ਵਿੱਚ ਸਭ ਤੋਂ ਪਹਿਲਾਂ ਇਹ ਬਾਰਡਰ ਹਟਾਏ ਜਾਣਗੇ ਔਰ ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾਏਗਾ ਲੱਗਦਾ ਹੈ ਕਿ ਲੱਗਦਾ ਹੈ ਕਿ ਰੈਲੀ ਦੇ ਸੁਪਾਈ ਦਾ ਦੇਖੋ ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੇ ਅਧਿਕਾਰ ਦਿੱਤੇ ਹੈ ਜਿਹੜੀ ਵੀ ਸਰਕਾਰ ਹੈ ਚਾਹੇ ਹੋਣੇ ਹੁਣ ਨੇ ਉਹਨਾਂ ਨਹੀਂ ਕੀਤੇ ਤੇ ਮੈਨੂੰ ਬੜੀ ਖੁਸ਼ੀ ਹੋਊਗੀ ਗੁੱਡਾ ਸਾਹਿਬ ਜਿਹੜੀ ਸਾਡੀ ਸਰਕਾਰ ਬਣ ਜਾ ਰਹੀ ਹੈ ਮੁੱਖ ਜਦੋਂ ਬੰਦੇ ਨੇ ਪਾਵਰ ਚਾਉਂਦੇ ਨੇ ਮੁੱਖ ਮੰਤਰੀ ਬਣਦੇ ਨੇ ਉਹਨਾਂ ਦਾ ਪਹਿਲ ਕੰਮ ਉਹਨਾਂ ਨੇ ਵਾਦਾ ਵੀ ਕਰਤਾ ਤੇ ਅਸੀਂ ਵੀ ਇਹੋ ਆਸ ਰੱਖਾਂਗੇ ਕਿ ਪਹਿਲ ਕਦਮੀ ਉਹਨਾਂ ਦੀ ਹੀ ਹੋਣੀ ਚਾਹੀਦੀ ਹੈ ਕਿ ਫਰੀ ਫ੍ਰੀडम ਆਫ ਸਪੀਚ ਇਹ ਸਾਰੇ ਦੇਣੇ ਚਾਹੀਦੇ ਔਰ ਉਹ ਰਸਤਾ ਕੋ ਖੋਲਣਗੇ ਅੱਛੀ ਗੱਲ ਹੈ ਮੈਂ ਉਹਨਾਂ ਦਾ ਸਵਾਗਤ ਵੀ ਕਰਦਾ ਇਸ ਗੱਲ ਦਾ ਪਾਸ ਸਵਾਲ ਮੈਂ ਜੀ ਕੰਗਨੜ ਨੌਕ ਲਗਾਤਾ ਹੀ ਰਾਹੁਲ ਗਾਂਧੀ ਤੁਹਾਨੂੰ ਵੀ ਆਂ ਦਿੰਦੀ ਨਜ਼ਰ ਆ ਰਹੀ ਹੈ ਕਹਿੰਦੇ ਕਿ 15 ਛੱਡੋ ਯਾਰ ਉਹਨਾਂ ਨੂੰ ਇਹ ਸੀਰੀਅਸਲੀ ਲਈਦਾ ਹੁੰਦਾ ਕੌਣ ਨਹੀਂ ਲੱਗਦਾ ਨਹੀਂ ਕਿ ਉਹ ਯਾਰ ਉਹ ਆਪਣੇ ਉਹਨਾਂ ਦੀ ਫਿਲਮ ਨਹੀਂ ਚੱਲੀ ਉਹ ਤੇ ਡੈਸਪਰੇਟ ਹੋ ਗਏ ਇਧਰ ਉਧਰ ਗੱਲਾਂ ਕਰਦੇ ਫਿਰਦੇ ਨੇ ਰਾਹੁਲ ਗਾਂਧੀ ਨੂੰ ਕੋਈ ਕਿਸੇ ਸਰਟੀਫਿਕੇਟ ਦੀ ਲੋੜ ਹੈ ਉਹ ਕਹਿੰਦਾ ਰਾਹੁਲ ਗਾਂਧੀ ਕਿੰਨੀ ਦੇਸ਼ ਭਗਤੀ ਹੈ ਕਿੰਨਾ ਦੇਸ਼ ਪ੍ਰਤੀ ਉਹਨਾਂ ਦਾ ਅ ਮਤਲਬ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਇਹਦੇ ਚ ਕੰਗੜਾ ਰੋ ਤੋਂ ਪੁੱਛ ਸਾਨੂੰ ਪੁੱਛਣ ਦੀ ਲੋੜ ਨਹੀਂ ਨਾ ਦੇਸ਼ ਨੂੰ ਪੁੱਛਣ ਦੀ ਲੋੜ ਹੈ ਸੋ ਇਹਨਾਂ ਦੇ ਤਵਜੋ ਨਹੀਂ ਦੇਈ ਦੀ ਹੁੰਦੀ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par